ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਜੀ ਮੇਰੀ YouTube family? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਅੱਜ ਆਪਾਂ ਨੇ ਕੀਤਾ ਥੋੜਾ ਜਿਹਾ ਪੱਟ ਪਟਾਈ ਇੱਟਾਂ ਦਾ, ਜਿਵੇਂ ਉਹ ਵਾਲੀ ਬਣੀ ਹੋਈ ਹੈ, ਹਾਂ, ਉਹ ਵਾਲੀ ਉਵੇਂ ਸਿੱਧੀ ਇਦਾਂ ਲਾਈਨ ਪਾ ਕੇ ਫੇਰ ਉਹ ਬਣਾ ਦਾਂਗੇ ਕੰਧ ਦੇ ਨਾਲ ਨਾਲ, ਕਿਉਂਕਿ ਛੋਟੇ ਛੋਟੇ ਇਦਾਂ ਗੋਲ ਘਚਾਰੇ ਬਣੇ ਹੋਏ ਸੀਗੇ, ਉਹ ਵਧੀਆ ਨਹੀਂ ਸੀ ਲੱਗ ਰਹੇ। ਹੁਣ ਥੋੜਾ ਚੇਂਜ ਕਰਾਂਗੇ ਆਪਾਂ। ਤੇ ਥੋੜਾ ਜਿਹਾ ਥਾਂ ਪੱਟਿਆ ਸੀਗਾ ਤੇ ਘਰ ਦਾ ਕੁਝ ਕੰਮ ਨਿਬੇੜਿਆ। ਹੁਣ ਲੱਗੇ ਆਪਾਂ ਚਾਹ ਪੀਣ। ਚਾਹ ਪੀ ਲਓ ਤੁਸੀਂ ਵੀ। ਫਿਰ ਸਾਰਾ ਸੈਟਿੰਗ ਕਰਕੇ ਫਿਰ ਦੱਸਾਂਗੇ। ਕੁਝ ਗਮਲੇ, ਹੁਣ ਮੌਸਮ ਥੋੜਾ ਜਿਹਾ ਉਹਦੇ ਵਾਲਾ ਬਰਸਾਤੀ ਜਿਹਾ, ਕੁਝ ਗਮਲੇ ਆਪਾਂ ਨੇ ਪੌੜੀ ਤੇ ਇੱਦਾਂ ਲਾ ਦੇਣੇ ਨੇ ਤੇ ਕੁਝ ਕੋਠੇ ਤੇ ਛੱਡ ਆਵਾਂਗੇ ਹੁਣ। ਬਾਕੀ ਗਮਲੇ ਸਾਰਿਆਂ ਨੂੰ ਫੁੱਲ ਆਏ ਹੋਏ ਨੇ ਬਹੁਤ ਸੋਹਣੇ ਸੋਹਣੇ। ਉਹ ਜਿਹੜਾ ਟਾਪਾ ਲਿੱਤਾ ਆਪਾਂ ਨੇ ਭਾਈ ਤੋਂ ਪੁਰਾਣਾ, ਉਹਦੇ ਵਿੱਚ ਵੀ ਆਪਾਂ ਫੁੱਲ ਬੂਟੇ ਲਾਵਾਂਗੇ। ਉਹ ਬੂਟੇ ਨੂੰ ਨਾ ਥੋੜਾ ਛੋਟਾ ਸੀ ਗਮਲਾ ਤੇ ਉਹ ਵਾਲਾ ਬੂਟਾ ਆਪਾਂ ਵੱਡੇ ਉਹਦੇ 'ਚ ਲਾ ਦਾਂਗੇ।
ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ,
ਕੇਤੀ ਛੁਟੀ।
ਜਪਜੀ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ।
ਜਾਣਾ ਸੀ ਤੁਹਾਨੂੰ ਸੈਭਉ ਸੇਵਕ ਸਿੱਖ ਦੇਖੋ ਜੀ, ਆਪਾਂ ਇੱਟਾਂ ਇੱਦਾਂ ਲਾਤੀਆਂ। ਪਹਿਲਾਂ ਮੀਂਹ ਆ ਗਿਆ ਸੀ ਬਹੁਤ ਜ਼ਿਆਦਾ ਤੇ ਫਿਰ ਆਪਾਂ ਨੇ ਬੰਦ ਕਰਤਾ। ਤੇ ਕੁਛ ਅੱਜ ਐਤਵਾਰ ਸੀ, ਚੁਪਹਿਰਾ ਸਾਹਿਬ ਵੀ ਸੀਗਾ ਤੇ ਫਿਰ ਆਪਾਂ ਨੇ ਇਸ ਕਰਕੇ ਇਹਨੂੰ ਵਿੱਚ ਹੀ ਛੱਡਤਾ ਸੀ ਮੀਂਹ ਪੈਣ ਤੋਂ ਬਾਅਦ। ਹੁਣ ਮੀਂਹ ਥੋੜਾ ਜਿਹਾ ਫਰਸ਼ ਫੁਰਸ਼ ਸੁੱਕਿਆ, ਪਾਣੀ ਪੂਣੀ ਕੱਢਤਾ ਆਪਾਂ ਨੇ। ਤੇ ਹੁਣ ਕੁਛ ਬੂਟੇ ਆਪਾਂ ਨਾ ਇਹਦੇ ਵਿੱਚ ਅੰਡਰਗਰਾਉਂਡ ਲਾ ਦਾਂਗੇ। ਤਾਂ ਗਮਲੇ ਬਾਹਲੇ ਜ਼ਿਆਦਾ ਵੀ ਨਾ ਨਹੀਂ ਸਾਂਭੇ ਜਾਂਦੇ, ਫਿਰ ਇਸ ਕਰਕੇ ਥੋੜੇ ਜਿਹੇ ਇਹਦੇ ਵਿੱਚ ਲਾ ਦਾਂਗੇ ਆਪਾਂ ਬੂਟੇ। ਇਹ ਪਹਿਲਾਂ ਹੋਰ ਟਾਈਪ ਦੀ ਸੀ, ਪਹਿਲਾਂ ਵਾਲੀ ਵੀਡੀਓ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਹੁਣ ਵਾਲੀ ਵੀ। ਇਹ ਹੁਣ ਆਪਾਂ ਇਦਾਂ ਕਰਕੇ ਲਾ ਰਹੇ ਹਾਂ। ਸੁਖਦੀਪ ਨੂੰ ਬਣਾਤਾ ਮੈਂ ਮਿਸਤਰੀ। ਮੈਂ ਕਿਹਾ ਤੂੰ ਆਪ ਹੀ ਲਾ ਲੈ ਪੁੱਤ, ਕਿੱਥੇ ਹੁਣ ਮਿਸਤਰੀਆਂ ਦੇ ਚੱਕਰਾਂ 'ਚ ਪੈਂਦੇ ਫਿਰਾਂਗੇ, ਤਾਂ ਕਰਕੇ।
ਆਈ।